Shambhu border ਤੇ ਲੰਘੇ ਦਿਨ ਤੋਂ ਲੈ ਕੇ ਹੀ ਹਾਲਾਤ ਤਣਾਅਪੂਰਵਕ ਹੁੰਦੇ ਜਾ ਰਹੇ ਸੀ, ਪਰ ਇਸੇ ਦਰਮਿਆਨ ਅੱਜ ਹੋਰ ਹੋ ਸਕਦੇ ਆ ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਇਹਦਾ ਕਾਰਨ ਇਹ ਹੈ ਕਿ ਇੱਕ ਤਾਂ ਕਿਸਾਨ ਲਗਾਤਾਰ ਕੋਸ਼ਿਸ਼ ਕਰ ਰਹੇ ਆ ਦਿੱਲੀ ਵੱਲ ਕੂਚ ਕਰਨ ਦੀ, ਪਰ ਉਹਨਾਂ ਨੂੰ ਵਾਰ-ਵਾਰ ਉੱਥੇ ਰੋਕ ਦਿੱਤਾ ਜਾ ਰਿਹਾ ਹੈ। ਲੰਘੇ ਕੱਲ੍ਹ ਸਾਰਾ ਕੁਝ ਡਿਸਕਸ ਵੀ ਕੀਤਾ ਸੀ ਕਿ ਕਿਸ ਕਿਸਮ ਦੇ, ਕਿਸ ਪੈਮਾਨੇ ਦੇ ਜਿਹੜੇ ਸੁਰੱਖਿਆ ਪ੍ਰਬੰਧ ਨੇ ਉਹ ਕੀਤੇ ਗਏ ਨੇ, ਸੋ ਕਾਲਡ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਵਾਸਤੇ। ਪਰ ਉਸੇ ਦਰਮਿਆਨ ਹੁਣ ਇਹ ਚਰਚਾ ਛਿੜ ਗਈ ਹੈ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਿਆਣੇ ਜਾ ਰਹੇ ਨੇ। ਹਰਿਆਣੇ ਦੇ ਪਾਣੀਪਤ ਜਾ ਕੇ ਉੱਥੇ LIC ਦੀ ਇੱਕ ਬੀਮਾ ਯੋਜਨਾ ਦਾ ਐਲਾਨ ਕਰਨ ਜਾ ਰਹੇ ਨੇ। LIC ਦੀ ਇੱਕ ਨਵੀਂ ਬੀਮਾ ਯੋਜਨਾ ਜਿਹੜੀ ਹੈ ਉਹ ਐਲਾਨਣ ਜਾ ਰਹੇ ਨੇ। ਔਰ ਵੱਡੀ ਗੱਲ ਇਹ ਵੀ ਹੈ ਕਿ ਹਰਿਆਣਾ ਵਿੱਚ BJP ਦੀ ਸਰਕਾਰ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਪਹਿਲਾ ਹਰਿਆਣੇ ਦਾ ਦੌਰਾ ਹੋਵੇਗਾ ਜਿਹੜਾ ਪ੍ਰਧਾਨ ਮੰਤਰੀ ਅੱਜ ਕਰਨ ਜਾ ਰਹੇ ਨੇ। ਇੱਕ ਪਾਸੇ ਕਿਸਾਨ ਹਰਿਆਣੇ ਦੀਆਂ ਸਰਹੱਦਾਂ ਦੇ ਉੱਤੇ ਖੜੇ ਨੇ, ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹਰਿਆਣਾ ਦੌਰਾ। ਇਹ ਉਸ ਵੇਲੇ ਦੀ ਯਾਦ ਕਰਾ ਰਿਹਾ ਜਦੋਂ ਪ੍ਰਧਾਨ ਮੰਤਰੀ ਇੱਕ ਵਾਰ ਕਿਸਾਨ ਅੰਦੋਲਨ ਵੇਲੇ ਪੰਜਾਬ ਆਏ ਸੀ ਔਰ ਪੰਜਾਬ ਆਉਣ ਤੇ ਪ੍ਰਧਾਨ ਮੰਤਰੀ ਨੂੰ ਹਾਈਵੇ ਤੋਂ ਹੀ, ਫਲਾਈਓਵਰ ਤੋਂ ਹੀ ਵਾਪਸ ਪਰਤਣਾ ਪਿਆ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਹਵਾਈ ਅੱਡੇ ਤੇ ਜਾ ਕੇ ਇੰਨੀ ਗੱਲ ਕਹੀ ਸੀ ਕਿ ਮਸਾਂ ਹੀ ਬਚ ਕੇ ਆਇਆ। ਔਰ ਉਸ ਵੇਲੇ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸਨ, ਉਹਨਾਂ ਦੀ ਸਰਕਾਰ ਸੀ। ਔਰ ਹੁਣ ਹਰਿਆਣੇ ਦੇ ਵਿੱਚ ਕਿਸਾਨ ਅੰਦੋਲਨ ਇੱਕ ਪਾਸੇ ਚੱਲਦਾ ਪਿਆ, ਹਰਿਆਣੇ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਦੌਰਾ ਉਹ ਅੱਜ ਹੋਵੇਗਾ। ਹੁਣ ਇੱਥੇ ਸਵਾਲ ਬਣਦੇ ਆ ਕਿ ਸੁਰੱਖਿਆ ਪ੍ਰਬੰਧ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਹਰਿਆਣਾ ਕਰੂਗਾ। ਲੰਘੇ ਕੱਲ੍ਹ ਦੀਆਂ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਉਹਨਾਂ ਵਿੱਚ ਆਲਰੇਡੀ ਦਿਖਾਈ ਦੇ ਰਿਹਾ ਸੀ ਕਿ ਕਿਵੇਂ ਸਰਹੱਦ ਜਿਹੜੀ ਸਟੇਟ ਵਾਈਜ਼ ਸਰਹੱਦ ਹੈਗੀ ਹੈ, ਇੰਟਰ ਸਟੇਟ ਸਰਹੱਦ ਹੈ, ਉਹ ਇੰਟਰਨੈਸ਼ਨਲ ਸਰਹੱਦ ਬਣੀ ਪਈ ਹੈ। ਕਿਵੇਂ ਸ਼ੰਭੂ ਬਾਰਡਰ ਉੱਤੇ ਹਰਿਆਣੇ ਅਤੇ ਪੰਜਾਬ ਨੂੰ ਅੱਡ-ਅੱਡ ਕਰਨ ਵਾਸਤੇ ਵਿੱਚ ਜੰਗਲੇ ਲਗਾ ਦਿੱਤੇ ਗਏ ਨੇ, ਵਿੱਚ ਇੱਕ ਵੱਡੀ ਕੰਧ ਖੜੀ ਕਰ ਦਿੱਤੀ ਗਈ ਹੈ। ਔਰ ਉਸ ਦੇ ਦੂਜੇ ਪਾਸੇ ਹਰਿਆਣੇ ਦੇ ਵੱਲੋਂ ਦਿੱਤੇ ਅੰਕੜਿਆਂ ਮੁਤਾਬਕ 1000 ਦੇ ਕਰੀਬ ਪੁਲਿਸ ਬਲ ਜਿਹੜੇ ਨੇ, ਸੁਰੱਖਿਆ ਬਲ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਸੀਗੇ। ਔਰ ਹੁਣ ਇਹ ਵੀ ਕਿਆਸ ਰਾਈਆਂ ਨੇ ਕਿ ਅੱਜ ਪ੍ਰਧਾਨ ਮੰਤਰੀ ਨੇ ਆਉਣਾ ਹੈ, ਹੋ ਸਕਦਾ ਹੈ ਕਿ ਇਸ ਗਿਣਤੀ ਦੇ ਵਿੱਚ ਹੋਰ ਇਜ਼ਾਫਾ ਕਰ ਦਿੱਤਾ ਜਾਵੇ। ਲੰਘੇ ਦਿਨੀ ਇਹ ਸਾਫ਼ ਕਰ ਦਿੱਤਾ ਗਿਆ ਸੀ ਕਿ ਉੱਥੇ ਯਾਨੀ ਕਿ ਸ਼ੰਭੂ ਬਾਰਡਰ ਦੇ ਉੱਤੇ ਰਬੜ ਦੀਆਂ ਬੁਲੇਟਸ ਵੀ ਲਾਂਚ ਕੀਤੀਆਂ ਗਈਆਂ ਕਿਸਾਨਾਂ ਦੇ ਉੱਤੇ, ਬੰਬ ਸ਼ੈਲਸ ਜਿਹੜੇ ਸਮੋਕ ਬੰਬਸ ਸੀਗੇ ਉਹ ਵੀ ਲਾਂਚ ਕੀਤੇ ਗਏ ਔਰ ਇਹ ਤਸਵੀਰਾਂ ਆਮ ਦੇਖਣ ਨੂੰ ਮਿਲੀਆਂ ਸੀ ਲੰਘੇ ਕੱਲ, ਜਿਸ ਤੋਂ ਬਾਅਦ ਇਹ ਸਾਫ਼ ਕਲੀਅਰ ਹੋ ਰਿਹਾ ਸੀ ਕਿੰਨਾ ਜ਼ਿਆਦਾ ਸੁਰੱਖਿਆ ਪ੍ਰਬੰਧ ਜਿਹੜਾ ਉਹ ਸ਼ੰਭੂ ਬਾਰਡਰ ਦੇ ਉੱਤੇ ਕੀਤਾ ਗਿਆ। ਪਰ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਉਣਾ ਔਰ ਸੰਭਾਵੀ ਤੌਰ ਦੇ ਉੱਤੇ ਇਹ ਸਿਕਿਉਰਿਟੀ ਜਿਹੜੀ ਆ ਉਹ ਵਧਾਈ ਜਾ ਸਕਦੀ ਹੈ, ਸ਼ੰਭੂ ਬਾਰਡਰ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਵਧਾਈਆਂ ਜਾ ਸਕਦੀਆਂ, ਉੱਥੇ ਪੁਲਿਸ ਦੀ ਸੁਰੱਖਿਆ ਬਲਾਂ ਦੀ ਤਾਇਨਾਤੀ ਵਧਾਈ ਜਾ ਸਕਦੀ ਹੈ ਔਰ ਕਿਸਾਨਾਂ ਨੂੰ ਇਸ ਦਾ ਖਾਮਿਆਜ਼ਾ ਹੋ ਸਕਦਾ ਕਿ ਭੁਗਤਣਾ ਪਵੇ। ਖੈਰ, ਕੀ ਕੁਝ ਹੁੰਦਾ ਕੀ ਨਹੀਂ ਹੁੰਦਾ ਇਹ ਸਮਾਂ ਦੱਸੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.